ਹਾਂਜੀ, ਇੱਕ ਵਾਰ ਤੁਹਾਡੀ ਕਚਹਿਰੀ 'ਚ ਅਸੀਂ ਫੇਰ ਹਾਜ਼ਰ ਹਾਂ ਤੇ ਅੱਜ ਦਿਖਾਉਂਦੇ ਹਾਂ ਜਿਹੜੀ ਦਿਵਾਲੀ ਦੇ ਵਿੱਚ ਮਿੱਟੀ ਦੀਆਂ ਚੀਜ਼ਾਂ ਬਣੀਆਂ ਆ। ਦੇਖੋ, ਆਹ ਗਣੇਸ਼ ਜੀ ਵੀ ਬਣੇ ਹੋਏ ਆ, ਉਧਰ ਮਾਤਾ ਦੀ ਵੀ ਆ, ਹਨੂਮਾਨ ਦੀ ਵੀ ਆ, ਜਿਹੜੀਆਂ ਹਰ ਮਤਲਬ ਚੀਜ਼ਾਂ ਆ ਮਿੱਟੀ ਦੇ ਵਿੱਚ ਬਣਾਈਆਂ ਜਾਂਦੀਆਂ। ਇਹ ਜਿਹੜੀਆਂ ਖਰੀਦਦਾਰੀ ਵਾਸਤੇ ਲੈ ਕੇ ਸਾਡੇ ਵੀਰ ਬੈਠੇ ਆ, ਇੱਧਰ ਸਾਡੇ ਵੀਰ ਖੜੇ ਆ ਖਰੀਦਦਾਰੀ। ਲਓ ਜੀ, ਅਸੀਂ ਰੇਹੜੀਆਂ ਨਾਲ ਵੀ ਗੱਲਬਾਤ ਕਰਾਂਗੇ, ਗੱਲਬਾਤ ਸਾਡੀ ਜਾਰੀ ਰਹੂਗੀ ਤੇ ਜਿਹੜੇ ਵਿੱਚ ਰਸ਼ ਪਾਉਂਦੇ ਗੱਡੀਆਂ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ। ਮੇਰਾ ਸਵਾਲ ਇਹ ਸੀ ਤੁਹਾਨੂੰ ਵੀ ਆਪਾਂ ਦਿਵਾਲੀ ਕਿਉਂ ਮਨਾਉਂਦੇ ਆ?
ਆਪਾਂ ਦਿਵਾਲੀ ਮਨਾਉਂਦੇ ਆ ਕਿ ਜੇ ਆਪਾਂ ਇਹਨੂੰ ਇਤਿਹਾਸ ਦੇ ਨਾਲ ਜੋੜੀਏ ਤੇ ਗਵਾਲੀਅਰ ਦੇ ਵਿੱਚੋਂ ਛੇਵੇਂ ਪਾਤਸ਼ਾਹ ਜਿਹੜੇ ਆ, ਗੁਰੂ ਹਰਗੋਬਿੰਦ ਸਾਹਿਬ ਜੀ, ਉਹ ਆਜ਼ਾਦ ਹੋ ਕੇ ਆਏ ਸੀ ਕਿਲ੍ਹੇ ਦੇ ਵਿੱਚੋਂ, ਨਾਲ 52 ਰਾਜੇ ਜਿਹੜੇ ਸੀ ਉਹਨਾਂ ਨੂੰ ਆਪਣੇ ਨਾਲ ਆਜ਼ਾਦ ਕਰਵਾਇਆ ਸੀ।
ਹਰਗੋਬਿੰਦ ਪਾਤਸ਼ਾਹ।
ਤੇ ਜੇ ਆਪਾਂ ਉਹ ਹੈਗੀ ਆ ਇੱਕ ਆਪਣੇ ਸਿੱਖੀਜ਼ਮ ਦੇ ਨਜ਼ਰੀਏ ਤੋਂ, ਜੇ ਆਪਾਂ ਹਿੰਦੂਇਜ਼ਮ ਦੇ ਨਜ਼ਰੀਏ ਤੋਂ ਸੁਣੇ ਤੇ ਭਗਵਾਨ ਰਾਮ ਜੀ ਜਿਹੜੇ ਆ ਉਹ ਆਪਣਾ ਬਨਵਾਸ ਪੂਰਾ ਕਰਕੇ ਆਏ ਸੀ ਉਸ ਖੁਸ਼ੀ 'ਚ ਹਾਂਜੀ।
ਅਯੁੱਧਿਆ ਤੋਂ ਵਾਪਸ ਆਏ ਸੀ। ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ।
ਜਤਿੰਦਰਪਾਲ ਜੀ।
ਹਾਂਜੀ।
ਲਓ ਜੀ, ਮੇਰੇ ਵੀਰ ਜਤਿੰਦਰਪਾਲ ਜੀ ਨੇ ਜਿਹੜਾ ਜਵਾਬ ਆਪਾਂ ਨੂੰ ਦੇਤਾ, ਜਿਹੜੀ ਮੈਂ ਗੱਲ ਕਹਿਣੀ ਸੀ ਉਹ ਕਹਾ ਵੀ ਲਈ ਆ ਤੇ ਕਹਿ ਵੀ ਗਏ ਆਪੇ ਹੀ, ਤੇ ਜਵਾਬ ਸਹੀ ਦੇ ਗਿਆ। ਅੱਗੇ ਚੱਲਦੇ ਹਾਂ। Thank you. ਲਓ ਜੀ, ਜਤਿੰਦਰਪਾਲ ਜੀ ਨੇ ਆਪਾਂ ਨੂੰ ਜਵਾਬ ਸਹੀ ਦੇਤਾ ਤੇ ਹੋਰ ਕੋਸ਼ਿਸ਼ ਕਰਾਂਗੇ ਅੱਗੇ ਸਵਾਲ ਜਾਣਨ ਦੀ। ਲਓ ਜੀ, ਬਾਜ਼ਾਰ ਦੇ ਵਿੱਚ ਇੱਕ ਨਾਲ ਨਾਲ ਤੁਹਾਨੂੰ ਹੋਰ ਵੀ ਦਿਖਾ ਦਈਏ, ਜਿਹੜੇ ਈ ਰਿਕਸ਼ੇ ਆ, ਜਿਹਨਾਂ ਕਰਕੇ। ਕਿੱਦਾਂ ਕਿੱਦਾਂ ਬਈ, ਕੀ ਹਾਲ ਤੇਰਾ?
ਵਧੀਆ ਜੀ।
ਵਧੀਆ। ਇਹ ਤੁਹਾਨੂੰ ਪਤਾ ਹੈ ਵੀ ਬਾਜ਼ਾਰ ਦੇ ਵਿੱਚ ਦਿਵਾਲੀ ਦਾ ਮੌਕਾ ਆ ਤੇ ਤੁਸੀਂ ਈ ਰਿਕਸ਼ੇ ਵਿੱਚ ਲੈ ਕੇ ਆਉਂਦੇ ਆ, ਮਤਲਬ ਤੁਹਾਨੂੰ ਵਧੀਆ ਲੱਗਦਾ ਬਾਜ਼ਾਰ ਦੇ ਵਿੱਚ ਲੈ ਕੇ ਆਉਣੇ ਈ ਰਿਕਸ਼ੇ, ਕਿਉਂ ਵੈਸੇ ਹੀ ਘੁਲਣਾ ਵਧੀਆ ਸਮਝਦੇ ਰਸ਼ ਵਿੱਚ?
ਨਹੀਂ ਬਾਈ, ਵਧੀਆ ਤਾਂ ਨਹੀਂ ਲੱਗਦਾ, ਪਰ ਸਾਰੀ ਗੱਡੀਆਂ ਆਉਂਦੀ ਹੀ ਹੈਗੀਆਂ।
ਨਹੀਂ, ਆਉਂਦੀਆਂ ਹੈਗੀਆਂ, ਤੁਹਾਨੂੰ ਲੱਗਦਾ ਵੀ
ਪ੍ਰਸ਼ਾਸਨ ਨੂੰ ਇੱਥੇ ਖੜਾ ਹੋਣਾ ਚਾਹੀਦਾ ਭਾਜੀ, ਫਿਰ ਮੋਹਰੇ
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਤੁਹਾਨੂੰ ਇਹ ਨਹੀਂ ਹੈਗਾ ਵੀ ਅਸੀਂ ਫਸਾਂਗੇ, ਰਸ਼ ਜ਼ਿਆਦਾ ਆ, ਦਿਨ ਦਿਹਾੜ ਦਾ ਟਾਈਮ ਆ, ਇਦਾਂ ਦਾ ਕੋਈ ਡਰ ਨਹੀਂ ਮਨ 'ਚ?
ਡਰ ਤੇ ਸਾਰਿਆਂ ਨੂੰ ਹੋਣਾ ਚਾਹੀਦਾ, ਇੱਕ ਬੰਦੇ ਨੂੰ ਡਰ ਕੇ ਕੀ
ਮੈਂ ਤਾਂ ਤੈਨੂੰ ਪੁੱਛਿਆ, ਬਾਕੀਆਂ ਨੂੰ ਬਾਅਦ 'ਚ ਗੱਲ ਕਰੂੰਗਾ, ਮੈਂ ਤੈਨੂੰ ਪੁੱਛਦਾ।
ਬਾਕੀ ਵੀ ਆਉਂਦੇ ਹੀ ਆ, ਦੇਖੋ।
ਤੇ ਉਹਨਾਂ ਨੂੰ ਪੁੱਛਦੇ ਆ, ਤੈਨੂੰ ਤਾਂ ਡਰ ਤਾਂ ਨਹੀਂ ਲੱਗਦਾ?
ਸਾਨੂੰ ਵੀ ਪੁੱਛਦੇ ਆ, ਉਹਨਾਂ ਨੂੰ ਵੀ ਪੁੱਛ ਲਓ, ਕੋਈ ਨਹੀਂ, ਹੁਣ ਜਾਣ ਤੋਂ ਮੈਂ ਲੇਟ ਹੁੰਦਾ।
ਜਾਣਦੀ ਹੈ। ਚਲੋ, ਬਾਜ਼ਾਰ ਦੇ ਵਿੱਚ ਜਦੋਂ ਦਿਨ ਦਿਹਾੜ ਹੋਵੇ ਨਾ ਤੇ ਇਦਾਂ ਨਹੀਂ ਰਕਸ਼ੇ ਹੀ ਰਕਸ਼ੇ ਲੈ ਕੇ ਆਈਦਾ, ਰਸ਼ ਹੁੰਦਾ। ਚਲੋ ਅੱਗੇ ਗੱਲ ਕਰਦੇ ਆ ਜੀ। ਉਹ ਭਈਆ ਕਹਿੰਦਾ ਬਈ ਸਾਨੂੰ, ਲਓ ਜੀ, ਅੱਗੇ ਆਓ ਜੀ। ਚਲੋ ਜੀ। ਹਾਂਜੀ, ਆ ਸਾਡੇ ਭੈਣ ਜੀ ਸਾਡੇ ਨਾਲ ਮੌਜੂਦ ਆ। ਸਤਿ ਸ਼੍ਰੀ ਅਕਾਲ ਭੈਣ ਜੀ, ਜਵਾਬ ਦਿਓਗੇ ਜੀ? ਸਤਿ ਸ਼੍ਰੀ ਅਕਾਲ। ਜਿਹੜੀ ਆਪਾਂ ਮਤਲਬ ਦਿਵਾਲੀ ਮਨਾ ਰਹੇ ਹਾਂ ਨਾ, ਉਹ ਕਿਉਂ ਮਨਾ ਰਹੇ ਹਾਂ?
ਖੁਸ਼ੀ ਲਈ ਮਨਾਉਂਦੇ ਭਾਜੀ ਆਪਾਂ।
ਹਾਂਜੀ।
ਮੇਰਾ ਗਲਾ ਖਰਾਬ ਹੈਗਾ, ਮੈਂ ਬਾਅਦ ਚ ਗੱਲ ਹਾਂਜੀ, ਗਲਾ ਖਰਾਬ ਹੋ ਮੇਰਾ।
ਗਲਾ ਖਰਾਬ ਹੋ ਗਿਆ ਜੀ? ਚਲੋ ਕੋਈ ਗੱਲ ਨਹੀਂ, ਨਿੰਬੂ ਤਵੇ ਤੇ ਮੂੰਹ ਦਾ ਮਾਰ ਕੇ ਗਰਾਰੇ ਕਰੋ, ਗਲ ਸਹੀ ਹੋ ਜਾਣਾ ਤੁਹਾਡਾ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਰੋ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਜੀ?
ਅਸੀਂ ਜਗਪਾਲਪੁਰ ਤੋਂ।
ਜਗਪਾਲਪੁਰ ਤੋਂ। ਤੁਸੀਂ ਮੇਰੇ ਪਿੰਡ ਦੇ ਆ?
ਹਾਂਜੀ।
ਮੇਰਾ ਪਿੰਡ ਰਾਮਗੜ੍ਹ ਆ।
ਠੀਕ ਆ, ਫਿਰ ਤਾਂ ਆਪਾਂ ਗੁਆਂਢੀ ਆ।
ਫਿਰ ਤਾਂ ਗੁਆਂਢੀ ਆ। ਨਹੀਂ, ਅਸੀਂ ਜਗਪਾਲਪੁਰ ਰਹੇ ਹਾਂ ਜੀ।
ਠੀਕ ਆ।
ਰਾਣੀਪੁਰ, ਜਗਪਾਲਪੁਰ ਤੋਂ ਹੀ ਅਸੀਂ ਉੱਥੇ ਗਏ ਆ ਰਾਮਗੜ੍ਹ।
ਹਾਂਜੀ।
ਬਹੁਤ ਚਿਰ ਦੀਆਂ ਗੱਲਾਂ ਆ।
ਠੀਕ ਆ।
ਤੇ ਅੱਜ ਦਿਵਾਲੀ ਮਨਾ ਰਹੇ ਹੋ?
ਹਾਂਜੀ, ਹਾਂਜੀ।
ਕਿੱਦਾਂ ਮਨਾ ਰਹੇ ਹੋ?
ਹਾਂਜੀ, ਬਸ ਕੁਛ ਨਹੀਂ, ਜੋ ਘਰ ਰੀਤੀ ਰਿਵਾਜ ਹੁੰਦੇ ਉਹ ਕੀਤੇ ਆ, ਤੇ ਹੁਣ ਸ਼ਹਿਰ ਆ ਗਏ, ਇੱਥੇ ਸ਼ਾਪਿੰਗ ਕਰਕੇ ਤਾਂ ਹੁਣ ਫਿਰ ਦੀਆ ਬਾਤੀ।
ਦੋ ਤਰ੍ਹਾਂ ਦਿਵਾਲੀ ਮਨਾਈ ਜਾਂਦੀ ਹੈ।
ਹਾਂਜੀ।
ਉਹ ਤੁਹਾਨੂੰ ਮੈਂ ਜੇ ਦੱਸਤਾ ਫਿਰ ਤਾਂ ਤੁਸੀਂ ਮੇਰਾ ਜਵਾਬ ਨਹੀਂ ਦੇਣਾ। ਤੁਸੀਂ ਦੱਸੋ ਕਿੱਦਾਂ ਮਨਾਓਗੇ?
ਅਸੀਂ ਤਾਂ ਇੱਦਾਂ ਹੀ ਜਿੱਦਾਂ ਮਨਾਉਂਦੇ ਆਉਂਦੇ ਆ ਵੀ ਸ਼ੁਰੂ ਤੋਂ ਹੀ ਘਰ ਦੇ ਵਿੱਚ ਜੋ ਵੀ ਆਪਾਂ ਕਰੀਦਾ ਆ, ਸਾਰਾ ਰੀਤੀ ਰਿਵਾਜ ਕਰਕੇ ਸੁੱਚੀ ਚੀਜ਼ ਕੱਢੀ ਦੀ, ਮੱਥਾ ਟੇਕੀਦਾ ਆ, ਗੁਰੂ ਪੀਰਾਂ ਨੂੰ ਪਹਿਲਾਂ ਮੰਨੀਦਾ ਆ, ਉਸ ਤੋਂ ਬਾਅਦ ਸ਼ਾਮ ਨੂੰ ਦੀਆ ਬਾਤੀ ਕਰੀਦਾ ਆ।
ਕਈ ਲੋਕਾਂ ਦਾ ਕਹਿਣਾ ਹੈ ਤੁਹਾਡੇ ਵਾਸਤੇ।
ਹਾਂਜੀ।
ਲੋਕ ਕਹਿੰਦੇ ਅਸੀਂ ਪਟਾਕੇ ਵਜਾਵਾਂਗੇ, ਧੂਮ ਧਾਮ ਦੇ ਨਾਲ ਅਸੀਂ ਦਿਵਾਲੀ ਮਨਾਵਾਂਗੇ।
ਹਾਂਜੀ।
ਉਹਦਾ ਕਾਰਨ ਕੀ ਹੈ ਜੀ?
ਉਹ ਤਾਂ ਦੇਖੋ ਜੀ, ਕੋਈ ਫਾਇਦਾ ਹੀ ਨਹੀਂ ਹੈਗਾ ਨਾ, ਉਹ ਤਾਂ ਚਾਹੇ ਪੈਸਿਆਂ ਨੂੰ ਅੱਗ ਲਾ ਲਈ, ਚਾਹੇ ਪਟਾਕਿਆਂ ਨੂੰ ਲਾ ਲਈ। ਹੋ ਸਕੇ ਤਾਂ ਜੇ ਕਿਸੇ ਆਪਾਂ ਜ਼ਰੂਰਤਮੰਦ ਦੀ ਮਦਦ ਕਰ ਸਕਦੇ ਆ ਤਾਂ ਕਰਨੀ ਚਾਹੀਦੀ ਆ।
ਅੱਛਾ ਜੀ।
ਹਾਂਜੀ, ਮੇਰੇ ਹਿਸਾਬ ਨਾਲ।
ਆਪਾਂ ਇੱਕ ਛੋਟਾ ਸਵਾਲ ਬਸ, ਬਾਕੀ ਜ਼ਿਆਦਾ ਨਹੀਂ ਕਰਨੇ।
ਹਾਂਜੀ, ਹਾਂਜੀ।
ਦਿਵਾਲੀ ਆਪਾਂ ਕਿਉਂ ਮਨਾਉਂਦੇ ਹਾਂ?
ਦਿਵਾਲੀ ਆਪਣਾ ਪਿਛੋਕੜ, ਜੋ ਇਤਿਹਾਸ ਆਪਣਾ ਕਹਿੰਦਾ ਆ।
ਕੀ ਕਹਿੰਦਾ ਆਪਣਾ?
ਇਤਿਹਾਸ ਇਹੀ ਆ, ਇਸ ਦਿਨ ਆਪਾਂ ਇੱਕ ਤਾਂ ਆਪਣੇ ਜਿਹੜੇ ਸਿੱਖ ਸੀਗੇ ਬੰਦੀ ਛੋੜ, ਉਹ ਦਿਵਸ ਮਨਾਇਆ ਜਾਂਦਾ ਆ। ਇੱਕ ਜਿਹੜਾ ਕਹਿੰਦੇ ਸੀ ਵੀ ਆਪਣੇ ਰਾਮ ਸ਼੍ਰੀ ਭਗਵਾਨ ਜੀ ਉਹ ਜਿੱਤ ਕੇ ਆਏ ਸੀ, ਸੀਤਾ ਮਾਤਾ ਨੂੰ ਵਾਪਸ ਲਿਆਏ ਸੀਗੇ ਅਯੋਧਿਆ।
ਅਯੁੱਧਿਆ ਤੋਂ 14 ਸਾਲ ਦਾ ਬਨਵਾਸ ਕੱਟ ਕੇ ਵਾਪਸ ਆਏ।
ਹਾਂਜੀ।
ਬਿਲਕੁਲ ਤੁਹਾਡਾ ਸਵਾਲ ਜੀ, ਜਿਹੜਾ ਜਵਾਬ ਦਿੱਤਾ ਬਿਲਕੁਲ ਸਹੀ ਦਿੱਤਾ ਇਹਨਾਂ ਨੇ। ਤੁਹਾਡਾ thank you. ਲਓ ਜੀ, ਹਾਂਜੀ, ਜਿਹੜੀਆਂ ਬਾਜ਼ਾਰ ਦੇ ਵਿੱਚ ਰੇਹੜੀਆਂ ਲੱਗੀਆਂ, ਜਿਨ੍ਹਾਂ ਨਾਲ ਰਸ਼ ਪੈਂਦਾ ਆ, ਉਹ ਤੁਹਾਨੂੰ ਦਿਖਾਉਣੇ ਸਾਹਮਣੇ ਆ। ਜਿਹੜੀ ਦੇਖੋ ਬੰਦਾ ਉਹ ਰੇਹੜੀ ਲੈ ਕੇ ਖੜਾ ਔਰ ਜਗ੍ਹਾ ਅੱਗੇ ਘੱਟ ਆ। ਆ ਲੰਘਣ ਵਾਲੇ ਦੇਖ ਲਓ ਜੀ, ਖੜੇ ਬਿਲਕੁਲ ਤਿਆਰ ਖੜੇ ਆ, ਉਹਨਾਂ ਨੂੰ ਲੰਘਣਾ ਵੀ ਬੜਾ ਮੁਸ਼ਕਿਲ ਆ। ਆਓ, ਇਹ ਫੁੱਲੀਆਂ ਪਤਾਸੇ ਵੇਚਦਾ, ਗੱਲ ਕਰਕੇ ਦੇ ਵਿੱਚ ਖੜੀ ਕਰਕੇ ਵੇਚ ਰਿਹਾ, ਇੱਕ ਸਾਈਡ ਤੇ ਵੇਚਦਾ, ਵਧੀਆ ਗੱਲ ਨਹੀਂ। ਰਸ਼ ਕਿੰਨਾ ਆ?
ਚੱਲੇ ਆ ਜੀ, ਚੱਲੇ ਆ। ਮੈਂ ਚੱਲੇ।
ਕੀ ਗੱਲ?
ਜਾ, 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 ਜਾ।
ਤੂੰ ਗੱਭੇ ਖੜਾ, ਬਾਕੀ ਆਉਣ ਜਾਣ ਟ੍ਰੈਫਿਕ ਕਿੰਨਾ ਆ?
ਟ੍ਰੈਫਿਕ ਤੋਂ ਲੱਗੇ ਹੈਗਾ ਜੀ।
ਇੱਥੇ ਸੁਧਾਰ ਕੋਈ ਹੈ ਨਹੀਂ ਨਾ ਇੱਥੇ ਕੋਈ। ਰੇਹੜੀ ਦਾ ਟੋਕਾ ਨਹੀਂ, ਕੋਈ ਕੁਛ ਨਹੀਂ। ਸਾਰੀਆਂ ਰੇਹੜੀਆਂ ਉੱਦਾਂ ਹੀ ਤੁਰੀਆਂ ਰਹਿੰਦੀਆਂ ਆ ਜੀ।
ਹਾਂ, ਉੱਦਾਂ ਰੇਹੜੀ।
ਠੀਕ ਹੈ ਕਿ ਨਹੀਂ? ਉੱਦਾਂ ਹੀ ਤੁਰੀਆਂ ਆ ਜੀ। ਇੱਕ ਪਹਿਲਾਂ ਗਿਣਤੀ ਤੇ ਸੀਗੇ, ਕੋਈ ਨਗਰ ਨਿਗਮ ਕਿਸੇ ਦਾ ਕੋਈ ਹੈ ਨਹੀਂ ਕਿ ਇਹਨਾਂ ਦੇ ਕੋਈ ਟੋਕਨ ਨੰਬਰ ਲਾਗੂ ਕੀਤਾ ਜਾਵੇ, ਕੋਈ ਕੀਤਾ ਜਾਵੇ। ਆਪਣੇ ਹਿਸਾਬ ਨਾਲ ਸਾਰੇ ਤੁਰੇ ਆ, ਜਿਹਦਾ ਜਿੱਥੇ ਦਿਲ ਕਰਦਾ ਉੱਥੇ ਲਾ ਲਿਆ। ਆਏ ਦਿਨ ਇੱਥੇ ਟ੍ਰੈਫਿਕ ਹੁੰਦੀ ਆ, ਲੋਕੀ ਗੱਡੀਆਂ ਲੈ ਕੇ ਵਿੱਚ ਵੜੇ, ਵਿੱਚ ਲੋਕਾਂ ਦੀਆਂ ਗੱਡੀਆਂ ਲਗੇ। ਇਹ ਤਾਂ ਪੁਲਿਸ ਵਿਭਾਗ ਨੂੰ ਵੀ ਨਹੀਂ ਪਤਾ ਕਿ ਜਦੋਂ ਤਿਉਹਾਰ ਹੋਵੇ ਬਾਜ਼ਾਰ 'ਚ
ਪੁਲਿਸ ਵਿਭਾਗ ਜਿਹੜਾ ਉਹ ਖੜਾ ਹੀ ਨਹੀਂ ਹੈ, ਨਾ ਕੋਨੇ ਤੇ ਖੜਾ, ਨਾ
ਕੋਈ ਵੀ ਹੈ ਨਹੀਂ, ਕਿਸੇ ਵੀ ਹੈ ਨਹੀਂ ਕਿ ਬੈਰੀਕੇਡ ਲਗਾ ਕੇ ਥੋੜਾ ਜਿਹਾ ਕੀਤਾ ਜਾਵੇ ਕਿ ਟ੍ਰੈਫਿਕ ਕੰਟਰੋਲ ਰਹੇ ਕੁਝ ਨੂੰ, ਉਹਨਾਂ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ ਹੈਗਾ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜੀਵ ਆ ਜੀ।
ਮੇਰੇ ਵੀਰ ਨੇ ਸਵਾਲ ਜਿਹੜਾ ਆਪੇ ਜਵਾਬ ਦਿੱਤਾ, ਬਹੁਤ ਸੋਹਣਾ ਇਹ ਗੱਲ ਕੀਤੀ ਆ। ਜਿਹੜਾ ਕੰਟਰੋਲ ਆ ਬਿਲਕੁਲ ਹੈ ਹੀ ਨਹੀਂ ਆ। ਦੇਖੋ ਰੋਡ ਤੇ ਖੜ ਕੇ ਵੇਚ ਰਿਹਾ, ਮੇਰਾ ਖਿਆਲ ਹੈ ਪਿੱਛੇ ਵੀ ਰੇਹੜੀਆਂ ਤੁਹਾਨੂੰ ਦਿਖਾਉਣੇ ਆ, ਤਾਂ ਇਹਨਾਂ ਨੂੰ ਕਹਿਣ ਵਾਲਾ ਵੀ ਕੋਈ ਨਹੀਂ ਹੈ। ਜੇ ਕਹਿਣਗੇ ਤੇ ਚੱਕ ਕੇ ਤੁਹਾਡੇ ਤੇ ਪਰਚਾ ਹੋ ਜਾਊਗਾ। ਆ ਜਾਓ, ਅੱਗੇ ਚੱਲਦੇ ਹਾਂ।
ਫੇਰ ਇੱਕ ਰੇਹੜੀ ਦਿਖਾਉਂਦੇ ਆ, ਉਹ ਦੇਖੋ, ਜਾਣੀ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ ਪਰ ਇਹ ਸੁਧਰਨਗੇ ਨਹੀਂ। ਇਹ ਰੇਹੜੀਆਂ ਨਾਲ ਜਿਹੜਾ ਟ੍ਰੈਫਿਕ ਆ, ਟ੍ਰੈਫਿਕ ਜ਼ਰੂਰ ਜਾਮ ਕਰਨਗੇ ਇਹ। ਆ ਜਾਓ, ਕੁਛ ਆ ਰਿਹਾ, ਗੱਭੇ ਘੁਮਾ ਘੁਮਾ ਕੇ ਰੇਹੜੀਆਂ ਇਹਨਾਂ ਨੇ ਵੇਚਣਾ। ਉਹ ਦੇਖੋ ਕਿੰਨੀ ਖੁਸ਼ ਆ, 20 ਰੁਪਏ ਪਾਈਆ ਉਹਨਾਂ ਜਿਹੜੀ ਰੇਹੜੀ ਆ, 20 ਰੁਪਏ ਪਾਈਆ, ਇਹ ਇੱਕ ਸਾਈਡ ਤੋਂ ਵੀ ਲਾ ਕੇ ਵੇਚ ਸਕਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਇੱਥੇ ਕਿਤੇ ਸੈਂਟਰ 'ਚ ਕਾਹਦੇ ਵੇਚਦੇ ਲੈ ਕੇ?
ਉਹ ਆ ਕੇ ਚਲੋ ਅੰਕਲ ਜੀ।
ਹੈਂ? ਅੰਕਲ ਜੀ, ਆਹ ਦੇਖੋ, ਜਿਹੜੇ ਅਸੀਂ ਇਹ ਦਿਖਾ ਰਹੇ ਹਾਂ, ਸੈਂਟਰ ਦੇ ਵਿੱਚ ਰੇਹੜੀਆਂ ਲਾ ਕੇ ਘੁੰਮ ਰਹੇ ਆ ਔਰ ਟ੍ਰੈਫਿਕ ਨੂੰ ਜਾਮ ਕਰ ਰਹੇ ਆ ਤੇ ਫਿਰ ਹੱਸ ਕੇ ਕਹਿੰਦਾ 20 ਰੁਪਏ ਪਾਈਆ। ਲਓ, 20 ਰੁਪਏ ਪਾਈਆ ਜੀ। ਆ ਜਾਓ, ਅੱਗੇ ਚੱਲਦੇ ਹਾਂ। ਸਮਾਨ ਕੁਆਲਿਟੀ ਤੁਸੀਂ ਕਿੱਦਾਂ ਵਧੀਆ ਸਮਝਦੇ ਹੋ?
ਜੇ ਸਮਾਨ 'ਚ ਮਿਲਾਵਟ ਨਾ ਹੋਵੇ, ਕੋਈ ਕੈਮੀਕਲ ਨਾ ਹੋਵੇ, ਸ਼ੁੱਧਤਾ ਦੇ ਮਾਪਦੰਡ ਉੱਪਰ ਖਰਾ ਉਤਰਦਾ ਹੋਵੇ।
ਸਹੀ ਹੈ।
ਸਾਡੀ ਹਰੇਕ ਮਠਿਆਈ ਸ਼ੁੱਧਤਾ ਦੇ ਨਾਲ ਖਰੀ ਉਤਰਦੀ ਹੈ ਤੇ ਸਾਡੀ ਕਲੈਕਸ਼ਨ ਵੀ ਆਪਣੀ ਆ, ਮੇਨਟੇਨੈਂਸ ਵੀ ਆਪਣੀ ਆ, ਬਣਾਉਂਦੇ ਵੀ ਆਪ ਆ।
ਮਤਲਬ ਸਾਰਾ ਕੰਮ ਤੁਸੀਂ ਆਪ ਹੀ ਖੁਦ ਹੀ ਕਰਦੇ?
ਆਪ ਹੈਂਡਓਵਰ ਕਰਦੇ ਹਾਂ ਸਾਰੇ।
ਬਰਫੀ ਵੀ ਬਣਾਉਣੀ ਆ, ਹਰ ਚੀਜ਼ ਤੁਸੀਂ ਖੁਦ ਤਿਆਰ ਕਰਦੇ ਹੋ?
ਅੰਡਰ ਸਪੈਸ਼ਲ ਕੁਛ ਨਾ, ਅਸੀਂ ਪ੍ਰੋਪਰ ਹਾਈਜੀਨ ਦਾ ਵੀ ਖਿਆਲ ਰੱਖਦੇ ਹਾਂ ਉਸ ਦੇ ਵਿੱਚ, ਬਣਾਉਣ ਦਾ ਵੀ, ਉਹਦੀ ਕੁਆਲਿਟੀ ਮੇਨਟੇਨੈਂਸ ਆਪ ਖੁਦ ਖਿਆਲ ਰੱਖਦੇ ਹਾਂ।
ਕੀ ਨਾਮ ਤੁਹਾਡਾ? ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪਰਮਜੀਤ ਹੈ ਜੀ।
ਪਰਮਜੀਤ। ਤੁਹਾਡਾ ਨਾਮ ਕੀ ਹੈ ਜੀ? ਲਓ ਜੀ, ਹਾਂਜੀ, ਪਹਿਲਾਂ ਤਾਂ ਤੁਹਾਨੂੰ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਮੁਬਾਰਕਾਂ ਜੀ।
ਤਾਂ ਜਿਹੜੀ ਦਿਵਾਲੀ ਆ, ਦੇਸ਼ ਪ੍ਰਦੇਸ਼ ਬੈਠੇ ਸਾਡੇ ਭੈਣ ਭਰਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ। ਉਹਨਾਂ ਨੂੰ ਕਿ ਦਿਵਾਲੀ ਸਾਰਿਆਂ ਵਾਸਤੇ ਖੁਸ਼ੀਆਂ ਭਰੀ ਆਵੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਨੂੰ ਚੜ੍ਹਦੀ ਕਲਾ 'ਚ ਕੰਮ ਹੋਵੇ। ਹਾਂਜੀ।
ਤਾਂ ਕੋਈ ਮੈਸੇਜ ਹੋਰ ਹੈਗਾ? ਅੱਜ ਦੀਵਾਲੀਆਂ ਦੋ ਹੋ ਗਈਆਂ।
ਹਾਂਜੀ।
ਉਹਦਾ ਕਾਰਨ ਕੀ ਹੋ ਗਿਆ ਜੀ?
ਉਹ ਤਾਂ ਉਹਨਾਂ ਦੀ ਪੰਡਤਾਂ ਨੇ ਬਣਾਤੀ ਹੈ, ਦੋ ਕੀ ਪਤਾ ਕੀ ਲੱਗਾ।
ਪਰ ਹੈ ਨਹੀਂ ਸੀ।
ਕੱਲ੍ਹ ਦੀ ਸੀ, ਅੱਜ ਦੀ ਗਿਣੀ ਹੋ 21 ਦੀ ਸਾਰਿਆਂ ਦੇ।
ਅੱਜ ਦੀ ਗਿਣੀ।
ਹਾਂਜੀ, ਹਾਂਜੀ।
ਚਲੋ, ਅੱਜ ਜ਼ੋਰ ਦੀਵਾਲੀ ਦਾ ਲੱਗੂਗਾ।
ਹਾਂਜੀ, ਹਾਂਜੀ।
ਅਸੀਂ ਤੁਹਾਡੀ ਦੁਕਾਨ ਤੇ ਆਏ ਹਾਂ, ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ ਤੁਹਾਨੂੰ।
Thank you ਜੀ, ਬਹੁਤ ਬਹੁਤ।
ਧੰਨਵਾਦ ਜੀ।
ਧੰਨਵਾਦ ਜੀ।
ਅਸੀਂ ਬਾਜ਼ਾਰ ਦੇ ਵਿੱਚ ਪਹੁੰਚੇ ਸੀ, ਅੱਜ ਦੀਵਾਲੀ ਦਾ ਟਾਈਮ ਆ, ਤਕਰੀਬਨ ਸ਼ਾਮ ਹੋ ਚੁੱਕੀ ਆ, ਥੋੜ੍ਹੇ ਚਿਰ ਬਾਅਦ ਹੀ ਪਟਾਕੇ ਵੱਜਣ ਲੱਗ ਪੈਣਗੇ। ਜਿਹੜਾ ਪ੍ਰਦੂਸ਼ਣ ਆ ਬਹੁਤ ਜ਼ਿਆਦਾ ਹੋ ਜਾਊਗਾ ਤੇ ਅਸੀਂ ਫੇਰ ਵੀ ਦਰਸ਼ਕਾਂ ਨੂੰ ਅਪੀਲ ਕਰਾਂਗੇ, ਘੱਟ ਤੋਂ ਘੱਟ ਪਟਾਕੇ ਚਲਾਓ, ਜਿਹੜਾ ਪ੍ਰਦੂਸ਼ਣ ਆ ਉਹ ਜ਼ਿਆਦਾ ਨਾ ਹੋ ਸਕੇ, ਕਿਉਂ ਉਹਦੇ ਨਾਲ ਕਈ ਬਿਮਾਰੀਆਂ ਲੱਗਣਗੀਆਂ। ਕਿਸੇ ਨੂੰ ਖੰਘ ਹੋਊ, ਰੇਸ਼ਾ ਆਊ, ਕਿਸੇ ਦਾ ਸਾਹ ਰੁਕ ਗਿਆ, ਇੱਦਾਂ ਦੀਆਂ ਬੜੀਆਂ ਬਿਮਾਰੀਆਂ ਆ। ਅਸੀਂ ਉਹ ਖੁਦ ਸੱਦਾ ਦੇ ਰਹੇ ਹਾਂ। ਜਿਹੜਾ ਪ੍ਰਦੂਸ਼ਣ ਰਹਿਤ ਦੀਵਾਲੀ ਆ ਉਹ ਮਨਾਓ। ਪਰ ਅਸੀਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ, ਜਿਹੜੀ ਦੀਵਾਲੀ ਮਨਾਈ ਸੀ, ਜਦੋਂ ਕਹਿ ਲਓ ਰਾਮਚੰਦਰ ਜੀ ਆਏ ਸੀ ਮਹਾਰਾਜ, ਜਾਂ ਕਹਿ ਲਓ ਵੀ ਹਰਗੋਬਿੰਦ ਪਾਤਸ਼ਾਹ ਆਏ ਸੀ, ਉਹ ਦੀਵਾਲੀ ਕਿਸ ਤਰ੍ਹਾਂ ਮਨਾਈ ਸੀ? ਪਟਾਕਿਆਂ ਨਾਲ ਨਹੀਂ ਦੀਵਾਲੀ ਮਨਾਈ ਸੀ। ਉਹ ਪਟਾਕੇ ਨਹੀਂ ਸੀ ਵੱਜੇ ਉਸ ਦਿਨ। ਉਹਨਾਂ ਨੇ ਦੀਪਮਾਲਾ ਕਰਕੇ ਜਿਹੜੀ ਦੀਵਾਲੀ ਆ ਮਨਾਈ ਸੀਗੀ। ਦੀਪਮਾਲਾ ਹੀ ਕਰਕੇ ਤੁਸੀਂ ਜਿਹੜਾ ਪ੍ਰਦੂਸ਼ਣ ਰਹਿਤ ਕਰ ਸਕਦੇ ਆ। ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24। ਧੰਨਵਾਦ ਜੀ।